ਜੇ ਤੂੰ ਮੇਰੀ ਗੱਲ ਮੰਨੇ ਤਾਂ ਸਾਰਾ ਮਿਨਰਲ ਮਿਕਸਚਰ ਸਾਰਾ ਨਾ ਖੋਲ ਕੇ ਰੱਖਿਆ ਕਰ, ਉਹਦੇ ਵਿੱਚ ਹੀ ਰੱਖ ਲੈ ਸਾਰਾ ਤੇ ਇੱਕ ਇੱਕ ਲਿਫਾਫਾ ਖੋਲਿਆ ਕਰ। ਸਮਝ ਲੱਗੀ? ਮੰਨਣੀ ਤਾਂ ਤੁਸੀਂ ਘੱਟ ਹੀ ਹੁੰਦੀ ਆ। ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਸਾਰਾ ਦਿਨ ਲੰਘ ਜਾਂਦਾ ਸੂਟ ਸੀਂਦੇ ਆ, ਤੇ ਸਾਰਿਆਂ ਨੂੰ ਪਸੰਦ ਵੀ ਮੰਗੋ ਗੰਗਾ ਦੇਖਣੀ ਆ, ਤਾਂ ਸੋ ਇਸ ਕਰਕੇ ਜਦੋਂ ਮੰਗੋ ਗੰਗਾ ਕੋਲ ਜਾਂਦੇ ਆ ਤੇ ਉਦੋਂ ਵੀਡੀਓ ਅਸੀਂ ਬਣਾਈ ਦੀ ਆ। ਆ ਜਾ ਹੁਣ। ਦਾਲ ਬਣਾਉਣੀ ਸੀ ਦਲੀ ਮੂੰਗੀ, ਫਿਰ ਮੈਂ ਰਾਜਮਾ ਭਿੰਤੇ, ਮੈਂ ਕਿਹਾ ਰਾਜਮਾ ਬਣਾ ਲਾਂਗੇ ਉਹਦੇ ਲਈ, ਸਾਰਿਆਂ ਲਈ। ਚੱਲ ਵੇ, ਮੈਂ ਤਾਂ ਆ ਕੇ ਸਬਜ਼ੀ ਵੀ ਬਣਾਉਣੀ, ਚੌਲ ਵੀ ਬਣਾਉਣੇ, ਖੱਟਾ ਵੀ ਬਣਾਉਂਗੀ ਆਪਦੀ ਭੈਣ ਲਈ। ਸਹੀ ਕਿ ਨਹੀਂ?
ਨਹੀਂ।
ਨਹੀਂ। ਚਲਿਏ ਜੀ, ਇੰਨੀ ਕਾਊਂਟਿੰਗ ਹੋ ਜਾਂਦੀ ਗੰਗਾ ਮੰਗੋ ਨਾਲ, ਹਨਾ। ਸਾਡੇ ਪਿੰਡ ਦੀ ਗਲੀ ਦੇਖ ਲਓ। ਇੱਧਰ ਕੰਧ ਹੋ ਗਈ ਜੀ ਸਾਡੇ, ਜਿਹੜਾ ਅਸੀਂ ਥਾਂ ਦੇ ਦਿੱਤਾ ਸੀ, ਵਧੀਆ ਸੇਫਟੀ ਹੋ ਗਈ ਸਾਡੀ ਇੱਧਰ ਨੂੰ। ਆਹ ਕੱਢ ਦਿੱਤਾ ਜੀ ਅਸੀਂ ਕੂਲਰ ਬਾਹਰ। ਇਹਦਾ ਖੜਕਾ ਜ਼ਿਆਦਾ ਸੀ, ਆਵਾਜ਼ ਇਹਦੀ ਆਵਾਜ਼ ਖੜਕਾ ਜ਼ਿਆਦਾ ਸੀ ਤੇ ਇਹਦੀ ਹਵਾ ਹੈ ਹੀ ਨਹੀਂ, ਹਨਾ ਮਨੀ? ਇਹ ਜਿਹੜਾ ਘਰੇ ਅਸੀਂ ਯੂਜ਼ ਕਰਦੇ ਸੀ ਕੂਲਰ, ਘਰੇ ਯੂਜ਼ ਕਰਦੇ ਸੀ ਅਸੀਂ, ਉਹ ਦੇਖਿਆ ਹੀ ਹੋਣਾ, ਮੈਂ ਅੱਗੇ ਦਿਖਾਇਆ ਸੀ ਦਰਵਾਜ਼ੇ 'ਚ ਰੱਖ ਕੇ ਲਾਈ ਦਾ। ਇਹ ਅਸੀਂ ਲੈ ਆਏ ਮੰਗੋ ਗੰਗਾ ਲਈ ਇੱਥੇ, ਤੇ ਇਹਦੀ ਹਵਾ ਬਹੁਤ ਹੈ ਇਹਦੀ ਇਹਦੀ ਹਵਾ ਕਾਫੀ ਇੱਥੇ ਵੀ ਲੱਗਦੀ ਖੁੱਲੀ ਥਾਂ ਤੇ, ਹਨਾ। ਇਹਦੀ ਹਵਾ ਦਾ ਤੇ ਉਹਦੀ ਹਵਾ ਦਾ ਫਰਕ ਆ। ਗੰਗੋ ਨੂੰ ਗੰਗਾ ਨੂੰ ਹਵਾ ਨਹੀਂ ਨਾ ਇੱਧਰ ਨੂੰ ਜਾਂਦੀ, ਐ ਨੂੰ ਹੋ ਕੇ ਖੜੀ ਹੁੰਦੀ ਆ। ਉਹ ਤਾਂ ਲੈ ਕੇ ਹੀ ਨਹੀਂ ਆਇਆ ਡਰੰਮੀ ਬਾਹਰੋਂ। ਮਨੀ, ਆ ਤੇਰੇ ਕੀ ਕੰਮ ਆ? ਆ ਗੰਦਾ ਕਾਹਤੇ ਰੱਖਿਆ ਮੱਖੀਆਂ ਆਉਣ ਨੂੰ? ਗੰਦਾ ਹੀ ਆ ਚੋਕਰ ਵਾਲਾ। ਚੱਲੇ ਆ ਜਲਦੀ ਧਾਰ ਕੱਢੀਏ। ਲੈ ਲਾ, ਇੱਧਰ ਕੇਕ ਵੀ ਕੱਟਤਾ ਮੰਗੋ ਨੇ। ਰੋਜ਼ ਹੀ ਕਿੰਨਾ ਕੰਮ ਹੁੰਦਾ, ਰੋਜ਼ ਹੀ ਘਰ ਦਾ ਹੀ ਨਹੀਂ ਕੰਮ ਨਿਬੜਦਾ। ਅੱਜ ਮੈਂ ਸੂਟ ਕੱਟਣ ਡਈ, ਮੈਂ ਸਾਰਾ ਜੈਂਪਰ ਲਾਈਨਿੰਗ ਲਾ ਕੇ ਉਹਨੂੰ ਖੜਾ ਕਰ ਲਿਆ, ਗਲਾ ਗੁਲਾ ਬਣਾ ਲਿਆ ਸਾਰਾ ਕੁਝ। ਜਦੋਂ ਮੈਂ ਉਹਨੂੰ ਲਾਉਣ ਲੱਗੀ ਬਾਹਾਂ ਬਾਹਾਂ ਮੈਂ ਗਲਤ ਕੱਟ ਦਿੱਤੀਆਂ। ਉਹ ਮੈਨੂੰ ਭੁਲੇਖਾ ਲੱਗ ਗਿਆ ਪ੍ਰਿੰਟ ਦਾ, ਪ੍ਰਿੰਟ ਦਾ ਭੁਲੇਖਾ ਇਦਾਂ ਲੱਗ ਗਿਆ ਕਿ ਉਹ ਥੋੜਾ ਹੀ ਕਲਰ ਦਾ ਫਰਕ ਆ। ਤੇ ਮਨੀ, ਜਿਹੜੀ ਬਾਹਾਂ ਦੀ ਮੋਰਲੀ ਸਾਈਡ ਹੁੰਦੀ ਨਾ, ਇੱਕ ਦੀ ਮੋਰੇ ਆ ਗਈ ਆ, ਮਤਲਬ ਮੋਰਲੀ ਕਾਟ ਅਲੱਗ ਪਾਈ ਦੀ ਨਾ ਬਾਹਾਂ ਦੀ, ਇੱਕ ਦੀ ਕਾਟ ਉਹ ਮੋਰੇ ਆ ਗਈ, ਇੱਕ ਦੀ ਪਿੱਛੇ ਆ ਗਈ।
ਤੇ ਫਿਰ ਮੈਂ ਕੱਪੜਾ ਵੀ ਓਨਾ ਕੀ ਸੀਗਾ, ਫਿਰ ਮੈਂ ਉਹਨਾਂ ਨੂੰ ਸਿੱਧਾ ਕਰਕੇ ਉਹ ਜਿਹੜੀ ਕਾਟ ਪਾਈ ਸੀ ਉਹਨਾਂ ਨੂੰ ਕੱਟਿਆ, ਫਿਰ ਉਹਨਾਂ ਦੇ ਥੱਲੇ ਪਾਇਆ ਜੋੜ। ਕੱਲ੍ਹ ਨੂੰ ਦਿਖਾਊ ਹੁਣ ਬਾਹਾਂ ਵੀਡੀਓ 'ਚ। ਜੋੜ ਪਾ ਕੇ ਤੇ ਮੂਹਰੇ ਵੀ ਲੀਰ ਲਾਈ, ਪਾਈਪਿੰਗ ਲਾਈ ਤੇ ਫਿਰ ਮੈਂ ਉਹਨੂੰ ਬਰਾਬਰ ਕਰਕੇ ਬਾਹਾਂ ਕੱਟ ਲਈਆਂ ਤੇ ਪਾਈਪਿੰਗ ਲਾ ਲਈ।
ਉਹ
ਹੁਣ ਜੋੜੂੰਗੀ ਕੱਲ੍ਹ ਨੂੰ ਜੈਂਪਰ ਨਾਲ। ਥੱਕ ਗਈ, ਥੱਕ ਨਹੀਂ ਗਈ, ਮਤਲਬ ਕਿ ਮੈਂ ਇੱਕਦਮ ਇਰੀਟੇਟ ਜਿਹੀ ਹੋ ਗਈ। ਬਸ ਇੱਦਾਂ ਹੀ ਕਈ ਵਾਰੀ ਦਿਮਾਗ ਕਈ ਹੋਰ ਪਾਸੇ ਹੁੰਦਾ, ਕਿੱਦਾਂ ਹੁੰਦਾ। ਚੱਲ ਭਾਜੀ, ਤੁਸੀਂ ਕੱਢਣੀ ਅੱਜ ਫੇਰ ਦੋ ਇੱਕ ਥਾਣ ਚੋਣੀ ਸਿੱਖੋ। ਦਰਵਾਜ਼ਾ ਬੰਦ ਹੀ ਨਹੀਂ ਕੀਤਾ ਉਹ ਵਾਲਾ ਫੇਰ ਤੂੰ।
ਮੈਂ ਹਜੇ ਇਹਦਾ ਗੋਹਾ ਚੱਕਣਾ, ਛੋਟੀ ਨੂੰ ਉੱਧਰ ਕਰਨਾ।
ਛੋਟੀ ਨੇ ਦੇਖੀ ਕੂਲਰ 'ਚ ਮਾਰਨਾ ਸਿਰ।
ਕੂਲਰ ਐਨ ਕਰ ਦੇਣਾ।
ਕੱਢਿਆ ਹੀ ਨਹੀਂ ਤੂੰ ਪਾਣੀ।
ਮੈਂ ਦੇਖਿਆ ਨਹੀਂ।
ਮੇਰੇ ਵੱਲ ਇਹਨੇ ਦੇਖਣਾ ਹੁਣ, ਉਹ ਰਾਜਾ ਦੇਖੀ। ਜਦੋਂ ਹੁਣ ਇਹਨੂੰ ਮੇਰੇ ਖਿਆਲ ਤਿੰਨ ਮਹੀਨੇ ਹੋ ਚੱਲੇ ਆਪਣੇ ਆਈ ਨੂੰ, ਹਨਾ? ਫਰਵਰੀ, ਮਾਰਚ। ਸਾਰੇ ਪੁੱਛਦੇ ਰਹਿੰਦੇ ਜੀ ਗੰਗਾ ਨੂੰ ਗੱਭਣ ਹੋਈ ਨੂੰ ਕਿੰਨਾ ਟਾਈਮ ਹੋਇਆ। ਹਜੇ ਤੀਜਾ ਮਹੀਨਾ ਇਹਨੂੰ ਚੱਲਦਾ ਪਿਆ ਜੀ। ਹਜੇ ਅਸੀਂ ਕੋਈ ਇਹਦਾ ਚੈੱਕਅਪ ਨਹੀਂ ਕਰਵਾਇਆ, ਕੋਈ ਚੈੱਕ ਪਾਸ ਨਹੀਂ ਕਰਾਈ, ਪਰ ਇਹਦੀ ਜਿਹੜੀ ਬਣਤਰ ਆ ਸਰੀਰ ਦੀ, ਸਾਨੂੰ ਉਹਦੇ ਤੋਂ ਪਤਾ ਲੱਗਦਾ ਵੀ ਇਹ ਗੱਭਣ ਹੋ ਗਈ ਆ। ਤੇ
ਹਜੇ ਤਿੰਨੇ ਹੀ ਬਣਿਆ ਹੈ।
ਤੀਜਾ ਮਹੀਨਾ ਇਹਨੂੰ ਚੱਲਣ ਦਿਆ ਸਾਡੀ ਗੰਗਾ ਨੂੰ। ਜਦੋਂ ਅਸੀਂ ਗੰਗਾ ਲੈ ਕੇ ਆਏ ਸੀ ਤੇ ਸਾਨੂੰ ਗੰਗਾ ਨੂੰ ਲੈ ਕੇ ਆਇਆਂ ਨੂੰ ਸਿਰਫ ਅੱਠ ਦਿਨ ਹੋਏ ਸੀ, ਹਨਾ ਮਨੀ? ਮਤਲਬ ਕਿ ਗੰਗਾ ਨੂੰ ਲੈ ਕੇ ਆਇਆਂ ਨੂੰ ਸਾਨੂੰ ਸਿਰਫ ਅੱਠ ਦਿਨ ਹੋਏ ਸੀ ਤੇ ਅਸੀਂ ਇਹਦੀ ਡੀਵਾਰਮਿੰਗ ਕੀਤੀ। ਦੋ ਵਾਰੀ ਇਹਦੀ ਡੀਵਾਰਮਿੰਗ ਕੀਤੀ ਸੀ ਹਜੇ ਤਾਂ ਮਿਨਰਲ ਮਿਕਸਚਰ ਦਿੱਤਾ ਤੇ ਚੋਕਰ ਵਗੈਰਾ ਇਹਨੂੰ ਪਾਇਆ ਤੇ ਇਹ ਹੀਟ ਵਿੱਚ ਆ ਗਈ ਸੀਗੀ। ਫਿਰ ਅਸੀਂ ਇਹਦੇ ਇੰਜੈਕਸ਼ਨ ਲਵਾਤਾ ਸੀ। ਇੱਕ ਇੰਜੈਕਸ਼ਨ ਪਹਿਲਾਂ ਲਵਾਇਆ, ਇੱਕ ਇੱਕ ਦਿਨ ਛੱਡ ਕੇ ਇੰਜੈਕਸ਼ਨ ਫਿਰ ਦੁਬਾਰਾ ਲਵਾਇਆ। ਸਿੰਪਟਮਸ ਤਾਂ ਲੱਗਦੇ ਆ ਵੀ ਇਹ ਗੱਭਣ ਹੋ ਗਈ ਆ, ਬਾਕੀ ਉਹ ਪਰਮਾਤਮਾ ਨੂੰ ਪਤਾ। ਦੇਖਣ ਨੂੰ ਤਾਂ ਲੱਗਦੀ ਆ ਉੱਦਾਂ। ਕੋਈ ਆਮ ਬੰਦਾ ਵੀ ਆ ਕੇ ਇੱਥੇ ਹਵੇਲੀ 'ਚ ਇਹਨੂੰ ਦੇਖਦਾ ਨਾ ਗੰਗਾ ਨੂੰ, ਤਾਂ ਉਹ ਉੱਦਾਂ ਹੀ ਕਹਿ ਦਿੰਦੇ ਆ ਵੀ ਹਾਂ, ਇਹ ਤੁਹਾਡੀ ਵੱਛੀ ਸੂਣ ਵਾਲੀ ਆ। ਬਾਕੀ ਵੀਡੀਓਜ਼ ਵੀ ਦੇਖ ਕੇ ਆਪਾਂ ਨੂੰ ਕਈ
ਇਹ ਉਧਰ ਹੋ।
ਭੈਣਾਂ ਨੇ, ਭਰਾਵਾਂ ਨੇ ਕਮੈਂਟ ਕੀਤਾ ਵੀ ਤੁਹਾਡੀ ਗੰਗਾ ਜਿਹੜੀ ਆ ਵੀ ਉਹ ਸੂਣ ਵਾਲੀ ਆ। ਬਾਕੀ ਪਰਮਾਤਮਾ ਨੂੰ ਪਤਾ।
ਤੇਰੇ ਜਨਮ ਦਿਨ ਤੇ ਇਹ ਕੇਕ ਕੱਟਾਂਗੇ।
ਖਾਓਗੇ ਤੁਸੀਂ ਫਿਰ?
ਨਹੀਂ ਨਹੀਂ, ਪਹਿਲਾਂ ਮਾਂ ਆਪਣੇ ਬੱਚੇ ਨੂੰ ਖਵਾਉਂਦੀ ਹੁੰਦੀ ਆ। ਮਾਵਾਂ ਤਾਂ ਆਪਣੇ ਮੂੰਹ ਚੋਂ ਵੀ ਬੁਰਕੀ ਕੱਢ ਕੇ ਬੱਚਿਆਂ ਨੂੰ ਦਿੰਦੀਆਂ ਹੁੰਦੀਆਂ, ਤੇ ਫਿਰ ਮੈਂ ਪਹਿਲਾਂ ਕਿੱਦਾਂ ਖਾ ਜੂੰ, ਦੱਸ ਮੈਨੂੰ।
ਮੈਂ ਕਹਿੰਦਾ ਨਾ ਮੈਂ ਕਹਿੰਦਾ
ਮੈਂ ਕਿਆ ਖਾਵਾਂ? ਹਾਂ ਦੇ, ਇਹਦੀ ਆਵਾਜ਼ ਤੋਂ ਵੀ ਡਰਦੀ। ਦੇਖ, ਇਹਦੀ ਆਵਾਜ਼ ਹੈ ਨਾ, ਉਹਦੇ ਅੱਖਾਂ ਦੇਖ ਉਹਦੀਆਂ, ਦੇਖੀ ਫੇਰ ਕਰੀ ਮਾੜੀ ਜਿਹੀ ਆਵਾਜ਼, ਦੇਖੀ ਉਹਦੀਆਂ ਅੱਖਾਂ ਦੇਖੀ। ਹਾਂ ਚੱਲ ਭਾਈ, ਹੈਂ ਟਾਈਮ ਪੰਜ ਵੱਜ ਗਏ ਆ ਭਰਾਵਾ ਤੇਰੀ।
ਕਿੰਨਾ ਟਾਈਮ ਹੋਇਆ? ਟਾਈਮ
ਚੱਲ ਤੂੰ ਚੋ ਇੱਕ ਥਣ। ਫੀਡ ਨਹੀਂ ਪਾਈ ਹਜੇ, ਪਾਵਾਂ?
ਪਾਓ ਪਾਓ।
ਸਾਰਾ ਕੰਮ ਅੱਜ ਜਲਦੀ ਜਲਦੀ ਕਰਨਾ ਪੈਂਦਾ। ਫੀਡ ਕੱਲ ਨੂੰ ਲੈ ਕੇ ਆ। Where is cup? Mango English ਬੋਲ, ਗੰਗਾ ਇੰਗਲਿਸ਼ ਬੋਲਣ ਵਾਲੀ ਲੱਗਦੀ ਹੈ ਨਾ ਗੰਗਾ। ਇਹ ਉਹ ਕਮੈਂਟ ਆਇਆ ਸੀ, ਕਹਿੰਦੇ ਗੰਗਾ ਤੁਹਾਡੀ ਐਚ ਐਫ ਕੋਈ ਮਿਕਸ ਮੁਕਸ ਆ ਤੇ ਆ ਜਰਸੀ ਤੇ ਕੀ ਮਿਕਸ ਆ ਇਹੋ ਵਾਲੀ ਦੋਗਲੀ ਹੋਣੀ ਫੇ ਆਪਣੀ ਇਹੋ।
ਹਾਂ, ਦੋ ਵਜੇ ਹੀ ਇਹ ਤੂੰ ਦੋ ਵਜੇ ਹੈ।
How much?
ਦੋ। ਵਾਹ,
ਤਿੰਨ ਤੋਂ ਹੁਣ ਦੋ ਕਰ ਦਿੱਤੇ। ਚੋਕਰ ਵੀ ਪਾਈਦਾ ਤਾਂ ਇਸ ਵਾਲ ਇਸ ਵੇਲੇ ਦੋ ਕੱਪ ਪਾਈਦੇ ਆ, ਸਵੇਰ ਨੂੰ ਤਿੰਨ ਪਾਈਦੇ ਆ। ਅੱਜ ਮਣੀ ਥਣ ਧੋਊਗਾ ਮੰਗੋ ਦੇ, ਫੇਰ ਇੱਕ ਥਣ ਚੋਂ ਧਾਰ ਕੱਢੂਗਾ ਤੇ ਅੱਜ ਮੈਂ ਦੇਖੂੰਗੀ ਤੈਨੂੰ ਧਾਰ ਕੱਢਦੇ ਨੂੰ। ਅੱਜ ਤੇ ਉਦਾਂ ਨਾ ਮੇਰੇ ਕੋ ਉਲਟੇ ਪੁਲਟੇ ਹੀ ਕੰਮ ਹੋਈ ਜਾਣ ਮਨੀ ਸਾਰੇ। ਕੀ ਹੋਇਆ, ਪੂਛ ਵੱਜੀ? ਉਹਨੇ ਪਹਿਲਾਂ ਹੀ ਤੈਨੂੰ ਦੇ ਦਿੱਤੀ ਸ਼ਾਬਾਸ਼। ਕਹਿੰਦੀ ਮਨਵੀਰ ਪੁੱਤ ਧਾਰ ਕੱਢਣੀ ਸਿੱਖ ਲਾ। ਹੁਣ ਦਰਦ ਸਮਝੋ ਬੁੜੀਆਂ ਦਾ, ਜਿਹੜੀਆਂ ਰੋਜ਼ ਧਾਰਾਂ ਕੱਢਦੀਆਂ ਕਿੰਨੀਆਂ ਕਿੰਨੀਆਂ।
ਇਹਦੇ ਵਿੱਚ ਦਰਦ ਕਿਹੜਾ ਕੰਮ ਆ?
ਮਨੀ ਕੱਪ ਨਾਲ, ਉਹ ਗਲਾਸ ਨਾਲ।
ਉਹ ਪਿਆ ਕਲਾਸ ਦੋ।
ਚੱਲ ਤੂੰ ਸਿੱਖ ਜੂਗਾ, ਫਿਰ ਸਵੇਰ ਨੂੰ ਤੂੰ ਆਪੇ ਹੀ ਆ ਜਾ ਕਰਨਾ ਇਕੱਲੇ ਨੇ।
ਮੈਂ ਸ਼ਾਮ ਨੂੰ ਨਹੀਂ ਫੇਰ ਤੁਹਾਨੂੰ ਆਉਣਾ ਕਰਨਾ।
ਕਿਉਂ, ਮੈਂ ਤਾਂ ਆਇਆ ਕਰਨਾ ਆਪਣੀ ਮੰਗੋ ਗੰਗਾ ਕੋਲ। ਪਿਛਲੇ ਥਣ ਵੀ ਛੋਟੇ ਤੋਂ। ਇੱਕ ਤਾਂ ਸਾਡੀ ਗੰਗਾ ਮੰਗੋ ਦੀ ਨਾ ਜਲਦੀ ਧਾਰ ਹੀ ਨਹੀਂ ਖਤਮ ਹੁੰਦੀ। ਦੋ ਥਣ ਚੋ ਲਈਏ, ਚਾਰ ਥਣ ਚੋ ਲਈਦੇ, ਹੁਣ ਲਊਗਾ ਬਸ ਧਾਰ ਕੱਢ ਲਈਏ ਜਾਂ ਦੋ ਥਣ ਪਿਛਲੇ ਫੇ ਹੁੰਦੇ ਆ ਤੇ ਕਿੰਨਾ ਟਾਈਮ ਲੱਗ ਜਾਂਦਾ ਇਹਦੀ ਧਾਰ ਨੂੰ, ਕਿਉਂਕਿ ਉਹ ਜਿਹੜੇ ਇਹਨਾਂ ਹੀ ਚੋ ਮਨੀ, ਹਜੇ ਇਹਨਾਂ ਚੋ ਮਨੀ, ਹਜੇ ਗਲਾਸ ਨਾ ਚੋ ਮੇਰਾ ਪੁੱਤ, ਹਜੇ ਨਾ ਇਹਨਾਂ ਚੋ, ਉਹ ਤਾਂ ਰਿਸਕ ਜਿਹਾ ਨਾ ਲੈ ਹਜੇ।
ਇਹ ਕਰ।
Second day of milking, Money the second day milking the. God, ਵਾਹ, ਐਸੇ ਕੂਲਰ ਦੀ ਹਵਾ ਕਿੰਨੀ ਠੰਡੀ ਆ ਨਾ। ਮੁੰਡੇ ਦਾ ਅੱਜ ਦੂਜਾ ਦਿਨ ਆ ਜੀ ਮਿਲਕਿੰਗ ਦਾ। ਸਾਡੇ ਮੁੰਡੇ ਨੂੰ ਸਪੋਰਟ ਕਰ ਦਿਓ। ਪਰ ਇੱਕ ਗੱਲ ਆਪਾਂ ਦੇਖੀ ਆ ਨਾ, ਜਿਹੜੇ ਉਦਾਂ ਦੇ ਬਲੌਗਰ ਆ ਨਾ, ਉਹ ਰੋਸਟਰਸ ਉਹਨਾਂ ਨੂੰ ਰੋਸਟ ਕਰਦੇ ਆ ਤੇ ਉਹਨਾਂ ਦੇ ਸਬਸਕ੍ਰਾਈਬਰ ਓਨੇ ਵੱਧ ਜਾਂਦੇ ਹਨਾ। ਤੇ ਜਿਹੜੇ ਸਹੀ ਵਲੌਗਰ ਆ ਹਨਾ, ਉਹ ਚਾਹੁੰਦੇ ਵੀ ਨਹੀਂ ਸਾਨੂੰ ਕੋਈ ਰੋਸਟ ਕਰੇ ਜਾਂ ਇਦਾਂ ਦਾ ਕੰਮ ਵੀ ਨਹੀਂ ਕੋਈ ਕਰਨਾ ਚਾਹੁੰਦੇ, ਪਰ ਉਹਨਾਂ ਦੇ ਸਬਸਕ੍ਰਾਈਬਰ ਵੀ ਉਨੀ ਸਲੋ ਵੱਧਦੇ ਹਨਾ। ਹੁਣ ਇੱਕ ਮੈਂ ਮਾਮਲਾ ਦੇਖਣ ਡਈ ਆ, ਕੁਛ ਉਹ ਸਬਸਕ੍ਰਾਈਬਰ ਮੇਰੇ ਵਾਂਗੂ ਆ, ਜਿੰਨੇ ਕੁ ਮੇਰੇ ਆ ਸਬਸਕ੍ਰਾਈਬਰ ਵਲੌਗਰ ਸੱਚ, ਜਿੰਨੇ ਕੁ ਮੇਰੇ ਵਾਂਗੂ ਵਲੌਗਰ ਆ ਉਹ, ਜਿੰਨੇ ਕੁ ਮੇਰੇ ਸਬਸਕ੍ਰਾਈਬਰ ਇੰਨੇ ਕੁ ਆ ਉਹਨਾਂ ਦੇ। ਕਿਸੇ ਦੇ ਘੱਟ ਹੋਊਗੇ ਮੇਰੇ ਤੋਂ, ਕਿਸੇ ਦੇ ਜ਼ਿਆਦਾ ਹੋਊਗੇ। ਉਹਨਾਂ ਦੀ ਆਪਸ 'ਚ ਲੜਾਈ ਚੱਲਣ ਡਈ ਆ। ਮੈਂ ਤਾਂ ਕੱਲ੍ਹ ਉਹ ਇੱਕ ਵਲੌਗਰ ਉਸੇ ਨੂੰ ਕਮੈਂਟ ਕੀਤਾ, ਉਹ ਕਿਸੇ ਬਾਰੇ ਕਿ ਦੱਸਣ ਦੇ ਸੀ, ਉਹ ਇੱਦਾਂ ਬੋਲਦੀ, ਬਾਅਦ 'ਚ ਮੈਂ ਕਮੈਂਟ ਉਹ ਡਿਲੀਟ ਕਰਤਾ। ਮੈਂ ਕਿਹਾ ਕੀ ਪਤਾ ਕਿਹੜੀ ਇਹਨਾਂ ਦੀ ਕੰਟਰੋਵਰਸੀ ਆ ਹਨਾ, ਐਵੇਂ ਮੈਂ ਵੀ ਰਗੜੀ ਜਾਊਂ ਫਰੀ ਦੇ ਵਿੱਚ। ਸਹੀ ਕਿ ਨਹੀਂ? ਆਪਣੇ ਕੰਮ ਨਾਲ ਹੀ ਇਸ ਕਰਕੇ ਮਤਲਬ ਰੱਖਣਾ ਚਾਹੀਦਾ ਬਈ। ਸੋਸ਼ਲ ਮੀਡੀਆ ਤੇ ਬਹੁਤ ਕੁਛ ਆਉਣ ਦਿਆ। ਗੁੱਡ ਬੁਆਏ, ਇੱਕ ਗਲਾਸ ਕੱਢ ਲਿਆ ਮੁੰਡੇ ਨੇ ਬਈ। ਮਨੀ, ਪੂਰਾ ਹੱਥ ਨਾ ਚੱਕਿਆ ਕਰ, ਮਾੜਾ ਜਿਹਾ ਚੱਕਿਆ ਕਰ ਬਸ। ਹੱਥ ਦੁਖਣ ਲੱਗ ਪਿਆ, ਹੌਲੀ ਹੌਲੀ ਆਦਤ ਪੈਂਦੀ ਹੁੰਦੀ ਆ। ਲੋ ਜੀ ਮਨੀ, ਹੱਥ ਪੂਰਾ ਨਹੀਂ ਚੱਕੀਦਾ ਹੁੰਦਾ, ਮਾੜੀਆਂ ਜਿਹੀਆਂ ਉਂਗਲਾਂ ਚੱਕੀ ਦੀਆਂ ਹੁੰਦੀਆਂ ਬਸ।
ਮਾੜੀ ਜਿਹੀ ਮੈਂ ਤੋਂ।
ਤੂੰ ਧਾਰ ਕੱਢਦਾ, ਤੇਰੀ ਧਾਰ ਕੱਢਣ ਦੀ ਆਵਾਜ਼ ਨਹੀਂ ਆਉਂਦੀ ਜਿਹੜੀ ਛਾਣ ਛਾਣ।
ਗਲਾਸ ਆ।
ਹੈ ਤਾਂ ਗਲਾਸ ਆ, ਗਲਾਸ 'ਚ ਵੀ ਆਉਂਦੀ ਆ ਮੈਂ ਤਾਂ ਜਦੋਂ ਕੱਢਦੀ ਆ।
ਉਹ ਵੀ ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਹੈ ਕੰਮ।
ਬਸ ਤੈਨੂੰ ਵੀ ਐਕਸਪੀਰੀਅੰਸ ਕਰਾ ਦੇਣਾ ਹੁਣ।